ਇੱਕ ਰਾਜੇ ਨੇ ਸੰਗਮਰਮਰ ਦੇ ਪੱਥਰਾਂ ਦਾ ਬਹੁਤ ਹੀ ਸੁੰਦਰ ਮੰਦਰ ਬਣਵਾਇਆ। ਰੋਜ਼ਾਨਾ ਵਾਂਗ ਜਦ ਰਾਤ ਨੂੰ ਪੁਜਾਰੀ ਮੰਦਰ ਦਾ ਦਰਵਾਜ਼ਾ ਬੰਦ ਕਰਕੇ ਘਰ ਚਲਾ ਗਿਆ, ਤਾਂ ਕਰੀਬ ਅੱਧੀ ਰਾਤ ਨੂੰ ਪੱਥਰ ਆਪਸ 'ਚ ਗੱਲ ਕਰਨ ਲੱਗੇ। ਉਹ ਪੱਥਰ ਜੋ ਫਰਸ਼ ਤੇ ਸੀ, ਮੂਰਤੀ ਵਾਲੇ ਪੱਥਰ ਨੂੰ ਬੋਲਿਆ, "ਤੇਰੀ ਵੀ ਕੀ ਕਿਸਮਤ ਹੈ! ਲੋਕ ਮੈਨੂੰ ਆਪਣੇ ਪੈਰਾਂ ਥੱਲੇ ਮਿੱਧਦੇ, ਬੂਟਾਂ ਚੱਪਲਾਂ ਕੁਚਲਦਿਆਂ ਤੇਰੇ ਕੋਲ ਜਾਂਦੇ ਹਨ ਅਤੇ ਤੇਰੇ ਅੱਗੇ ਸ਼ਰਧਾ ਨਾਲ ਹੱਥ ਜੋੜ ਕੇ ਖੜ੍ਹੇ ਰਹਿੰਦੇ ਹਨ। ਤੈਨੂੰ ਫੁੱਲਾਂ ਮਾਲਾਵਾਂ ਚੜ੍ਹਾਉਂਦੇ ਹਨ। ਕਾਸ਼ ਮੈਂ ਤੇਰੀ ਥਾਂ ਹੁੰਦਾ, ਪਰ ਮੈਂ ਤਾਂ ਇੱਥੇ ਫਰਸ਼ 'ਤੇ ਪਿਆ ਪਿਆ ਦਰਦ ਨਾਲ ਕੁਰਲਾਉਂਦਾ ਰਹਿੰਦਾ ਹਾਂ। ਵਾਹ, ਕਿਸਮਤ ਹੋਵੇ ਤਾਂ ਤੇਰੇ ਵਰਗੀ।" ਇਹ ਸੁਣ ਕੇ ਮੂਰਤੀ ਵਾਲਾ ਪੱਥਰ ਬੋਲਿਆ, "ਗੱਲ ਤਾਂ ਤੂੰ ਠੀਕ ਕਰ ਰਿਹਾ, ਪਰ ਯਾਦ ਕਰ ਉਹ ਦਿਨ ਜਿਸ ਦਿਨ ਮੈਨੂੰ ਛੈਣੀ ਦੇ ਹਥੌੜਿਆਂ ਨਾਲ ਤਰਸ਼ਾਇਆ ਜਾ ਰਿਹਾ ਸੀ। ਮੈਂ ਸੱਟਾਂ ਸਹਿੰਦਾ ਰਿਹਾ, ਤੂੰ ਮੇਰੇ ਵੱਲ ਖੁਸ਼ ਹੋ ਕੇ ਦੇਖ ਰਿਹਾ ਸੀ, ਤਰਸ ਖਾ ਰਿਹਾ ਸੀ। ਜੇਕਰ ਤੂੰ ਵੀ ਅਜਿਹੀਆਂ ਸੱਟਾਂ ਆਪਣੀ ਜ਼ਿੰਦਗੀ 'ਚ ਖਾਧੀਆਂ ਹੁੰਦੀਆਂ, ਤਾਂ ਅੱਜ ਤੂੰ ਵੀ ਇੱਥੇ ਹੁੰਦਾ ਜਿੱਥੇ ਮੈਂ ਹਾਂ। ਸੋ ਸਾਨੂੰ ਇਸ ਤੋਂ ਪ੍ਰੇਰਨਾ ਮਿਲਦੀ ਹੈ, ਜ਼ਿੰਦਗੀ 'ਚ ਕਾਮਯਾਬੀ ਬਿਨਾਂ ਸੰਘਰਸ਼ ਅਤੇ ਬਿਨਾਂ ਤਕਲੀਫਾਂ ਦੇ ਨਹੀਂ ਮਿਲਦੀ। ਜੋ ਲੋਕ ਇਸ ਨੂੰ ਝੱਲਦੇ ਹਨ, ਸਫਲਤਾ ਉਹਨਾਂ ਨੂੰ ਹੀ ਮਿਲਦੀ ਹੈ। ਕਿਸਮਤ ਤੇ ਕੁਝ ਵੀ ਨਹੀਂ ਛੱਡਿਆ ਜਾ ਸਕਦਾ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ।